ਜਲੰਧਰ ਪੱਛਮੀ ਹਲਕੇ ਵਿੱਚ ਚੋਰੀ ਦੀ ਵਾਰਦਾਤਾਂ ਦਾ ਗ੍ਰਾਫ ਲਗਾਤਾਰ ਵਧਦਾ ਹੀ ਜਾ ਰਿਹਾ ਹੈ। ਦੱਸਦੇ ਕਿ ਤਾਜ਼ਾ ਮਾਮਲਾ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਘਰ ਦੇ ਤਾਲੇ ਤੋੜ ਕੇ ਚੋਰਾਂ ਦੇ ਵੱਲੋਂ ਲੱਖਾਂ ਦੀ ਨਕਦੀ ਅਤੇ ਸੋਨੇ ਦੇ ਗਹਿਣੇ ਜਿਹੜੇ ਨੇ ਉਹ ਲੁੱਟ ਕੇ ਫਰਾਰ ਹੋ ਜਾਂਦੇ ਨੇ। ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਹੈ। ਫਿਲਹਾਲ ਪੁਲਿਸ ਜਿਹੜੀ ਮਾਮਲੇ ਦੀ ਜਾਂਚ ਕਰ ਰਹੀ ਹੈ। ਪਰ ਦੱਸ ਦਈਏ ਕਿ ਇਹ ਚੋਰੀ ਉਸ ਵੇਲੇ ਹੋਈ ਜਦੋਂ ਮਕਾਨ ਮਾਲਕ ਆਪਣੀ ਪਤਨੀ ਨੂੰ ਆਪਣੇ ਸਹੁਰੇ ਪਰਿਵਾਰ ਦੇਖਣ ਗਿਆ ਸੀਗਾ, ਕਿਉਂਕਿ ਉਸ ਦੀ ਪਤਨੀ ਦੀ ਸਿਹਤ ਠੀਕ ਨਹੀਂ ਚੱਲ ਰਹੀ ਸੀ, ਜਿਸ ਤੋਂ ਬਾਅਦ ਇਸ ਸਾਰੀ ਘਟਨਾ ਨੂੰ ਚੋਰਾਂ ਦੇ ਵੱਲੋਂ ਅੰਜਾਮ ਦਿੱਤਾ ਗਿਆ। ਮਕਾਨ ਮਾਲਕ ਨੂੰ ਉਸ ਵੇਲੇ ਖਬਰ ਲੱਗੀ ਕਿ ਉਸ ਦੇ ਘਰ ਦੇ ਵਿੱਚ ਅਜਿਹੀ ਘਟਨਾ ਵਾਪਰ ਗਈ ਹੈ, ਜਦੋਂ ਗੁਆਂਢੀਆਂ ਦੇ ਵੱਲੋਂ ਉਸ ਨੂੰ ਫੋਨ ਕੀਤਾ ਗਿਆ ਕਿ ਉਸ ਦੇ ਘਰ ਦੇ ਤਾਲੇ ਜਿਹੜੇ ਨੇ ਉਹ ਟੁੱਟੇ ਹੋਏ ਨੇ। ਪੀੜਤ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਦੋਂ ਉਹ ਸਵੇਰੇ ਵਾਪਸ ਆਉਂਦਾ ਹੈ, ਆਪਣੇ ਘਰ ਨੂੰ ਦੇਖਦਾ ਹੈ ਤਾਂ ਦੇਖਦਾ ਹੈ ਕਿ ਘਰ ਦੇ ਵਿੱਚ ਸਾਰਾ ਸਮਾਨ ਜਿਹੜਾ ਹੈ ਬਿਖਰਿਆ ਹੋਇਆ, ਘਰ ਦੇ ਤਾਲੇ ਜਿਹੜੇ ਟੁੱਟੇ ਹੋਏ ਨੇ, ਅਲਮਾਰੀਆਂ ਦੇ ਵਿੱਚੋਂ ਨਕਦੀ ਅਤੇ ਜਿਹੜੇ ਗਹਿਣੇ ਨੇ ਸੋਨੇ ਚਾਂਦੀ ਦੇ ਉਹ ਸਾਰਾ ਕੁਝ ਲੈ ਕੇ ਲੁਟੇਰੇ ਫਰਾਰ ਹੋ ਗਏ ਨੇ। ਪੀੜਤ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਵਾਰਦਾਤ ਤੋਂ ਬਾਅਦ ਸੀਸੀਟੀਵੀ ਕੈਮਰੇ ਖੰਗਾਲੇ ਗਏ ਨੇ, ਜਿਸ ਤੋਂ ਪਤਾ ਲੱਗਿਆ ਕਿ ਦੇਰ ਰਾਤ ਦੋ ਚੋਰ ਦੋ ਪਹੀਆ ਵਾਹਨ ਦੇ ਉੱਪਰ ਸਵਾਰ ਹੋ ਕੇ ਆਏ ਸੀ ਅਤੇ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਅਤੇ ਪੁਲਿਸ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਅਗਲੀ ਜਾਂਚ ਕਰ ਰਹੀ ਹੈ।
ਮੈਂ ਜਲੰਧਰ ਤੋਂ ਜੀ।
ਭਾਈ, ਕੀ ਜਲੰਧਰ ਕਿਹੜੀ ਜਗ੍ਹਾ ਤੋਂ ਭਾਜੀ?
ਗੁਰੂ ਹਰਕ੍ਰਿਸ਼ਨ ਨਗਰ।
ਜੀ ਭਾਈ, ਮਾਮਲਾ ਕੀ ਸਾਰਾ ਦੱਸਿਓ ਭਾਈ।
ਮਾਮਲਾ ਇਹ ਸੀਗਾ ਬ੍ਰਦਰ, ਅਸੀਂ ਗਏ ਹੋਏ ਸੀਗੇ ਮੇਰੇ ਸਹੁਰੇ ਘਰੇ ਫੈਮਿਲੀ 'ਚ ਅਸੀਂ, ਮੇਰੀ ਸੀ ਉਹਦਾ ਵਾਈਫ ਦਾ ਆਪਰੇਟ ਹੋਇਆ ਸੀ, ਉਹਦੇ ਕਰਕੇ ਅਸੀਂ ਗਏ ਸੀ ਚੈੱਕਅਪ ਵਾਸਤੇ।
ਜੀ।
ਅਤੇ ਮਗਰੋਂ ਮੈਨੂੰ ਸਵੇਰੇ ਅੱਜ ਮੇਰੇ ਗੁਆਂਢੀਆਂ ਦਾ ਫੋਨ ਆਉਂਦਾ ਵੀ ਤਾਲੇ ਤੂਲੇ ਟੁੱਟੇ ਹੋਏ ਨੇ ਅਤੇ ਚੋਰੀ ਚੂਰੀ ਦਾ ਹੈਗਾ, ਅਤੇ ਫਿਰ ਫਟਾਫਟ ਅਸੀਂ ਉੱਥੋਂ ਚੱਲੇ, ਜਦ ਆ ਕੇ ਦੇਖਿਆ ਤਾਂ ਇਹ ਸਾਰਾ ਕੁਛ ਮਤਲਬ ਹੋ ਚੁੱਕਿਆ ਸੀ ਉਦੋਂ ਤੱਕ ਸਾਰਾ ਮਸਲਾ ਇਹ।
ਕਰੀਬ ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ?
ਹੋ ਗਿਆ ਨੁਕਸਾਨ, ਤੁਸੀਂ ਲਾ ਕੇ ਚੱਲੋ ਵੀ 4-5 ਲੱਖ ਰੁਪਏ ਦਾ ਤਾਂ ਹੋ ਹੀ ਗਿਆ।
ਕੀ ਕੀ ਸਮਾਨ ਚੋਰੀ ਹੋਇਆ ਭਾਜੀ ਆਪਣੇ ਕੋਲ?
ਗੋਲਡ ਸੀਗਾ, ਕੈਸ਼ ਸੀਗਾ।
ਜੀ। ਕੈਸ਼ ਕਿੰਨਾ ਸੀ ਭਾਜੀ?
30,000 ਕੈਸ਼ ਸੀਗਾ।
ਗੋਲਡ ਕਿੰਨਾ ਸੀ ਭਾਜੀ?
ਬਾਕੀ ਗੋਲਡ ਸੀਗਾ।
ਗੋਲਡ ਕਿੰਨਾ ਸੀ?
ਗੋਲਡ ਤੁਸੀਂ ਲਾ ਲਓ 5-7 ਹੋਊਗਾ ਤੋਲੇ।
ਠੀਕ ਹੈ। ਇਸ ਸੰਬੰਧੀ ਭਾਜੀ ਥਾਣੇ ਸ਼ਿਕਾਇਤ ਕਰਤੀ ਹੈ?
ਕਰਤੀ ਕਰਤੀ।
ਥਾਣਾ ਕਿਹੜਾ ਪੈਂਦਾ ਜੀ?
ਥਾਣਾ ਬਸਤੀ ਬਾਬਾ ਖੇਲ।
ਠੀਕ ਹੈ ਭਾਈ।
ਮਾਮਲਾ ਇਹ ਹੈ ਜੀ, ਇੱਥੇ ਇੱਕ ਵਰੁਣ ਨਾਂ ਦਾ ਮੁੰਡਾ ਹੈ ਜੀ।
ਜੀ।
ਇਹ ਕੋਠੀ ਨੰਬਰ 15 'ਚ ਰੈਂਟ ਤੇ ਰਹਿੰਦਾ ਹੈ।
ਕਿਹੜੀ ਜਗ੍ਹਾ ਸਰ?
ਇਹ ਗੁਰੂ ਹਰਕ੍ਰਿਸ਼ਨ ਨਗਰ ਬਸਤੀ ਬਾਬਾ ਖੇਲ 'ਚ ਪੈਂਦਾ ਹੈ ਜੀ।
ਜੀ ਸਰ।
ਕਪੂਰ ਡੇਅਰੀ ਦੇ ਕੋਲ।
ਜੀ।
ਇਹ ਇੱਥੇ ਰੈਂਟ ਤੇ ਰਹਿੰਦੇ ਨੇ। ਇਹਨਾਂ ਦੀ ਮਿਸਿਸ ਠੀਕ ਨਹੀਂ ਹੈਗੀ ਸੀ।
ਹੂੰ।
ਇਹ ਆਪਣੇ ਸਹੁਰੇ ਪਰਿਵਾਰ ਗਿਆ ਸੀ ਉਹਦਾ ਪਤਾ ਲੈਣ ਮਿਸਿਸ ਦਾ।
ਜੀ।
ਵਰੁਣ ਕੱਲ੍ਹ ਕੋਈ ਕਰੀਬ ਗਿਆ ਸੀ, 8 ਵਜੇ ਦੇ ਕਰੀਬ ਚਲਾ ਗਿਆ।
ਜੀ।
ਤੇ ਅੱਜ ਸਵੇਰੇ ਇਹਨਾਂ ਨੂੰ ਗੁਆਂਢੀਆਂ ਨੇ ਫੋਨ ਕੀਤਾ ਕਿ ਤੁਹਾਡੇ ਮਕਾਨ ਦੇ ਜਿਹੜੇ ਤਾਲੇ ਨੇ ਟੁੱਟੇ ਹੋਏ ਨੇ ਤੇ ਤੁਸੀਂ ਆ ਜਾਓ।
ਹੂੰ। ਹੂੰ।
ਇਹ ਜੀ ਇੱਕ ਘਰ ਆਏ ਨੇ, ਘਰ ਆ ਕੇ ਇੱਕ ਮੇਨ ਗੇਟ ਦਾ, ਇੱਕ ਸਟੋਰ ਦਾ ਤਾਲਾ ਟੁੱਟਿਆ।
ਹੂੰ।
ਇਹਨਾਂ ਦੇ ਕਹਿਣ ਮੁਤਾਬਕ ਜੀ ਇਹ ਥੋੜ੍ਹਾ ਬਹੁਤਾ ਕੈਸ਼ ਹੈਗਾ ਸੀ ਤੇ 5-6 ਗੋਲਡ ਦੀਆਂ ਰਿੰਗਾਂ ਸੀ, ਉਹ ਚੋਰੀ ਹੋਈਆਂ ਨੇ। ਬਾਕੀ ਕੈਮਰੇ ਚੈੱਕ ਕਰ ਰਹੇ ਹਾਂ।
ਕੈਸ਼ ਕਿੰਨਾ ਸਰ? ਥੋੜ੍ਹਾ ਬਹੁਤਾ ਕਿੰਨਾ ਕੈਸ਼?
ਕੈਸ਼ 30,000 ਦੇ, 30,000 ਕਹਿ ਰਹੇ ਨੇ।
ਅਤੇ ਗੋਲਡ ਕਿੰਨਾ ਕਹਿ ਰਹੇ ਸਰ?
ਗੋਲਡ ਤਾਂ ਚਾਰ ਰਿੰਗਾਂ ਕਹਿ ਰਹੇ ਨੇ ਤੇ ਬਾਕੀ ਚੈੱਕ ਕਰ ਰਹੇ ਨੇ ਜੀ, ਕੋਈ ਹੋਰ ਚੋਰੀ ਹੋਇਆ ਆਰਟੀਕਲ ਉਹ ਲਿਸਟ ਦੇ ਦੇਣਗੇ ਬਣਾ ਕੇ ਜੀ।
ਹੂੰ। ਸਰ, ਥਾਣਾ ਕਿਹੜਾ ਪੈਂਦਾ ਇਹਨਾਂ ਨੂੰ?
ਥਾਣਾ ਬਾਬਾ ਖੇਲ ਪੈਂਦਾ ਜੀ।
ਆਪਣਾ ਨਾਮ ਬੋਲ ਦਿਓ ਜੀ।
ਮੇਰਾ ਜੀ ਐਸਆਈ ਸਰਜੀਤ ਸਿੰਘ ਹੈ ਜੀ।
ਠੀਕ ਹੈ ਸਰ।